ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਅੱਜ ਜਿਹੜੀ ਝੋਨੇ ਦੀਆਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਬਾਰੇ, ਕਿਉਂਕਿ ਅਸੀਂ ਦੇਖਦੇ ਹਾਂ ਇਸ ਵੇਲੇ ਅਸੀਂ ਸਿੱਧਵਾਂ ਕਲਾਂ ਵਿਖੇ ਖੜ੍ਹੇ ਹਾਂ, ਜ਼ਿਲ੍ਹਾ ਲੁਧਿਆਣਾ ਦੇ ਪਿੰਡ। ਜਿਹੜੀ ਇਹ ਪਨੀਰੀ ਖੜ੍ਹੀ ਆ, ਇਹ ਸਿਰਫ ਚੌਦਾਂ ਪੰਦਰਾਂ ਦਿਨ ਦੀ ਹੈਗੀ ਤੇ ਆਪਾਂ ਦੇਖ ਸਕਦੇ ਹਾਂ ਬੜੀ ਵਧੀਆ ਤਰੀਕੇ ਨਾਲ ਖੜ੍ਹੀ ਹੈਗੀ, ਵਧੀਆ ਪਨੀਰੀ ਖੜ੍ਹੀ ਆ। ਤੇ ਇਹਨੂੰ ਅਸੀਂ ਮਤਲਬ ਘੱਟ ਸਮਾਂ ਲੈਣ ਨਾਲ ਲੈਣ ਵਾਲੀ ਕਿਸਮ ਹੈਗੀ, ਬਾਸਮਤੀ ਦੀ ਪਨੀਰੀ ਆ ਇਹ। ਤੇ ਇਹਨੂੰ ਅਸੀਂ ਮਤਲਬ ਜੁਲਾਈ ਦੇ ਵਿੱਚ ਜਾ ਕੇ ਕਿਤੇ ਖੇਤ ਦੇ ਵਿੱਚ ਟਰਾਂਸਪਲਾਂਟ ਕਰਨਾ ਗਾ। ਤੇ ਦੂਸਰੇ ਪਾਸੇ ਖੜ੍ਹੀ ਆ ਸਾਡੀ ਜਿਹੜੀ ਪਨੀਰੀ, ਜਿਹੜੀ ਸ਼ਾਰਟ ਡਿਊਰੇਸ਼ਨ ਵੈਰਾਈਟੀ ਹੈਗੀ ਆ, ਜਿਹੜੀ ਇੱਕ ਸੌ ਛੱਬੀ ਦੀ ਪਨੀਰੀ ਹੈਗੀ, ਇਹ ਸਾਡੇ ਜਾ ਕੇ ਅਸੀਂ ਇਹਨੂੰ ਵੀ ਹਲੇ ਤੋਂ ਬਾਸਮਤੀ ਤੋਂ ਪਹਿਲਾਂ ਉਹਨੂੰ ਲਾਵਾਂਗੇ। ਤੇ ਮੇਰੀ ਕਿਸਾਨ ਵੀਰਾਂ ਨੂੰ ਅਪੀਲ ਹੈਗੀ ਕਿ ਜਿਹੜੀਆਂ ਸਾਡਾ ਆਉਣ ਵਾਲਾ ਸਮਾਂ ਗਾ, ਉਹਦੇ ਵਿੱਚ ਅਸੀਂ ਜਿਹੜੀਆਂ ਜਿਹੜੀਆਂ ਝੋਨੇ ਦੀਆਂ ਜਿਹੜੀਆਂ ਕਿਸਮਾਂ ਲਾਉਣੀਆਂ ਨੇਗੀਆਂ, ਉਹ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਲਾਈਏ, ਤਾਂ ਕਿ ਇਹਦੇ ਨਾਲ ਸਾਡਾ ਜਿਹੜਾ ਪਾਣੀ ਦੀ ਵੱਡੇ ਪੱਧਰ 'ਤੇ ਬਚਤ ਹੋਵੇ ਤੇ ਸਾਡੀ ਸਮੇਂ ਦੀ ਬਚਤ ਹੋਵੇ। ਕਿਉਂਕਿ ਅੱਜ ਦੇ ਦਿਨ 'ਤੇ ਜੇ ਆਪਾਂ ਗੱਲ ਕਰੀਏ, ਇੱਕ ਅੱਧੇ ਦਿਨ ਦੇ ਵਿੱਚ ਮੌਨਸੂਨ ਸਾਡੇ ਵਧੀਆ ਤਰੀਕੇ ਨਾਲ ਪੂਰੇ ਜ਼ੋਰ ਨਾਲ ਆ ਜਾਣੀ ਹੈਗੀ। ਤੇ ਜਿਹੜਾ ਸਾਡਾ ਆਹ ਅਸੀਂ ਟਰਾਂਸਪਲਾਂਟ ਕਰਾਂਗੇ, ਚਾਹੇ ਅਸੀਂ ਬਾਸਮਤੀ ਕਰਨੀ ਹੈ, ਚਾਹੇ ਘੱਟ ਸਮਾਂ ਲੈਣ ਵਾਲੀ ਕਿਸਮ ਆ ਜਿਹੜੀ ਲੇਟ ਵੈਰਾਈਟੀ, ਉਹਦੀ ਕਾਸ਼ਤ ਕਰਨੀ ਹੈ, ਟਰਾਂਸਪਲਾਂਟ ਕਰਨੀ ਆ, ਤਾਂ ਇਹ ਜਿਹੜੀ ਸਾਡੀ ਫਸਲ ਆ ਬਾਰਿਸ਼ ਦੇ ਪਾਣੀ ਨਾਲ, ਮੌਨਸੂਨ ਦੇ ਪਾਣੀ ਨਾਲ ਹੀ ਹੋ ਜਾਣੀ ਹੈਗੀ। ਤੇ ਇਸ ਕਰਕੇ ਜਿਹੜਾ ਸਾਡਾ ਜਿਹੜਾ ਥੱਲਿਓਂ ਪਾਣੀ ਕੱਢਦੇ ਹਾਂ ਅਸੀਂ, ਬੋਰ ਵਾਲਾ ਪਾਣੀ, ਮੋਟਰ ਵਾਲਾ ਪਾਣੀ, ਉਹਦੀ ਸਾਡੀ ਬੜੇ ਵੱਡੇ ਪੱਧਰ 'ਤੇ ਬਚਤ ਹੁੰਦੀ ਹੈਗੀ। ਕਿਸਾਨ ਵੀਰਾਂ ਨੂੰ ਅਪੀਲ ਆ ਵੀ ਜਿਹੜੀਆਂ ਝੋਨੇ ਦੀਆਂ ਕਿਸਮਾਂ ਦੀ ਅਸੀਂ ਕਾਸ਼ਤ ਕਰਨੀ ਹੈਗੀ, ਉਹ ਘੱਟ ਸਮਾਂ ਨਾਲ ਲੈਣ ਵਾਲੀਆਂ ਤੇ ਲੇਟ ਜਿਹੜੀਆਂ ਕਿਸਮਾਂ ਨੇ, ਲੇਟ ਵੈਰਾਈਟੀ ਦੀ ਕਾਸ਼ਤ ਕੀਤੀ ਜਾਵੇ, ਤੇ ਤਾਂ ਕਿ ਜਿਹੜਾ ਸਾਡਾ ਕੁਦਰਤੀ ਸੋਮਾ ਪਾਣੀ, ਇਹਦੀ ਅਸੀਂ ਬਚਤ ਕਰ ਸਕੀਏ। ਦੂਸਰੀ ਗੱਲ ਮੈਂ ਕਹਿਣਾ ਚਾਹੂੰਗਾ ਕਿ ਡੀ ਐਸ ਆਰ ਜਿਹੜੇ ਕਿਸਾਨ ਵੀਰਾਂ ਨੇ, ਸਾਡੇ ਇੱਧਰ ਖੱਬੇ ਹੱਥ ਜਿਹੜਾ ਡੀ ਐਸ ਆਰ ਦਾ ਖੇਤ ਹੈਗਾ ਖੜ੍ਹਾ ਗਾ, ਬੜੀ ਵਧੀਆ ਕ੍ਰੌਪ ਖੜ੍ਹੀ ਆ। ਤੇ ਜਿਹੜੇ ਕਿਸਾਨ ਵੀਰਾਂ ਨੇ ਸਾਡੇ ਡੀ ਐਸ ਆਰ ਦੀ ਕਾਸ਼ਤ ਹਜੇ ਤੱਕ ਨਹੀਂ ਕੀਤੀ ਜਾਂ ਕਰਨਾ ਚਾਹੁੰਦੇ ਹੈਗੇ, ਤਾਂ ਉਹ ਵੀ ਇਸ ਵੇਲੇ ਜਿਹੜੀਆਂ ਕੋਈ ਲੇਟ ਵੈਰਾਈਟੀਜ਼ ਆ ਤੇ ਉਹਦੀ ਕਾਸ਼ਤ ਹਜੇ ਕੀਤੀ ਜਾ ਸਕਦੀ ਹੈਗੀ, ਕਿਉਂਕਿ ਤੁਸੀਂ ਤੇ ਦੂਜੀ ਗੱਲ ਆ, ਜਿਹਨਾਂ ਨੇ ਡੀ ਐਸ ਆਰ ਕਰ ਲਈ ਹੈਗੀ ਜਾਂ ਕਰਨੀ ਚਾਹੁੰਦੇ ਹੈਗੇ ਤੇ ਪੋਰਟਲ 'ਤੇ ਅਜੇ ਰਜਿਸਟ੍ਰੇਸ਼ਨ ਨਹੀਂ ਕੀਤੀ, ਉਹਨਾਂ ਨੂੰ ਵੀ ਅਪੀਲ ਆ ਵੀ ਤੀਹ ਤਰੀਕ ਤੱਕ, ਤੀਹ ਜੂਨ ਤੱਕ ਪੋਰਟਲ 'ਤੇ ਰਜਿਸਟ੍ਰੇਸ਼ਨ ਕਰ ਦਿਓ, ਤਾਂ ਕਿ ਜਿਹੜੀ ਗੌਰਮੈਂਟ ਵੱਲੋਂ ਤੁਹਾਨੂੰ ਸਹਾਇਤਾ ਰਾਸ਼ੀ ਦਿੱਤੀ ਜਾਣੀ ਹੈ ਪੰਦਰਾਂ ਸੌ ਰੁਪਏ ਪ੍ਰਤੀ ਏਕੜ, ਉਹ ਮਿਲ ਸਕੇ। ਮੇਰੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਆ ਵੀ ਜਿਨ੍ਹਾਂ ਨੇ ਹਾਲੇ ਤੱਕ ਡੀ ਐਸ ਆਰ ਨਹੀਂ ਕੀਤੀ, ਉਹ ਲੇਟ ਵੈਰਾਈਟੀ ਜਾਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਨੇ, ਉਹਨਾਂ ਦੇ ਬਿਜਾਈ ਕਰਕੇ ਡੀ ਐਸ ਆਰ ਵੀ ਕਰ ਸਕਦੇ ਆ। ਤੇ ਜਿਹਨੇ ਰਜਿਸਟ੍ਰੇਸ਼ਨ ਅਜੇ ਤੱਕ ਨਹੀਂ ਕੀਤੀ, ਉਹਨਾਂ ਨੂੰ ਰਜਿਸਟ੍ਰੇਸ਼ਨ ਕਰਨ ਦੀ ਵੀ ਮੇਰੇ ਵੱਲੋਂ ਅਪੀਲ ਆ, ਰਜਿਸਟ੍ਰੇਸ਼ਨ ਕਰ ਦਈਏ ਤਾਂ ਕਿ ਜਿਹੜਾ ਸਰਕਾਰ ਵੱਲੋਂ ਸਹਾਇਤਾ ਰਾਸ਼ੀ ਮਿਲਣੀ ਉਹ ਤੁਹਾਨੂੰ ਸਮੇਂ ਸਿਰ ਦਿੱਤੀ ਜਾ ਸਕੇ। ਧੰਨਵਾਦ।